ਜੀ ਸਰ। ਬੁਲੰਦ ਬਾਈ ਲੇਬਰ ਰੱਖੇ ਲੋਗੋ ਬਾਈ।
ਠੀਕ ਹੈ ਸਰ।
ਅੱਜ ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਬਠਿੰਡਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਬੱਸ ਸਟੈਂਡ ਬਠਿੰਡਾ ਵਿਖੇ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਸਾਡੇ ਨਾਲ ਐਸਐਚਓ ਕਰਨਾਲ ਅਤੇ ਐਸਐਚਓ ਕੋਤਵਾਲੀ ਸਮੇਤ ਟੋਟਲ ਚੁਤਾਲੀ ਮੁਲਾਜ਼ਮ ਹਾਜ਼ਰ ਨੇ। ਅਸੀਂ ਇੱਥੇ ਸ਼ੱਕੀ ਪੁਰਸ਼ ਅਤੇ ਸ਼ੱਕੀ ਵਹੀਕਲਾਂ ਦੀ ਚੈਕਿੰਗ ਲਈ ਹਾਜ਼ਰ ਹੋਏ ਹਾਂ। ਜੋ ਵੀ ਕਾਰਵਾਈ ਅਗਲੀ ਬਣਦੀ, ਉਹ ਤੁਹਾਨੂੰ ਫਿਰ ਉਸ ਤੋਂ ਅਵਗਤ ਕਰਾਇਆ ਜਾਏਗਾ।
ਕਿਸ ਤਰ੍ਹਾਂ ਦੀ ਚੈਕਿੰਗ ਸਰ ਕੀਤੀ ਜਾਊਗੀ?
ਇਹਦੇ ਵਿੱਚ ਸ਼ੱਕੀ ਪੁਰਸ਼ ਨੇ ਜੋ ਅੱਜਕੱਲ ਪੰਜਾਬ ਸਰਕਾਰ ਦਾ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਹੈ, ਉਹਦੇ ਰਿਗਾਰਡਿੰਗ ਅਤੇ ਹੋਰ ਵੀ ਜੋ ਅੱਜਕੱਲ੍ਹ ਦੀਆਂ ਸਥਾਨਕ ਸਥਿਤੀਆਂ ਨੇ, ਉਹਨੂੰ ਦੇਖਦੇ ਹੋਏ ਇਹ ਆਪਰੇਸ਼ਨ ਅੱਜ ਚਲਾਇਆ ਜਾ ਰਿਹਾ ਹੈ।
ਕੋਈ ਸ਼ੱਕੀ ਜਿਹੜਾ ਕੁਝ ਕਿਸ ਤਰ੍ਹਾਂ ਦਾ ਮਿਲਦਾ, ਉਹ ਹਿਰਾਸਤ 'ਚ ਵੀ ਲਿਆ ਜਾਣਾ?
ਬਿਲਕੁਲ, ਜੈਸੀ ਸੂਰਤ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕਿਹੜੀ ਕਿਹੜੀ ਟੀਮਾਂ ਲਾਈਆਂ ਗਈਆਂ?
ਥਾਣਾ ਕੋਤਵਾਲੀ, ਥਾਣਾ ਸਦਰ ਔਰ ਥਾਣਾ ਕੈਨਾਲ, ਉਹਦੀਆਂ ਟੀਮਾਂ ਇੱਥੇ ਮੌਜੂਦ ਨੇ।
ਕੋਈ ਡੌਗ ਸਕੁਐਡ ਵਗੈਰਾ ਵੀ ਲਗਾਇਆ?
Dog squad and anti sabotage team ਸਾਡੇ ਨਾਲ ਹਾਜ਼ਰ ਹੈ, ਉਹ ਵੀ ਇਸ ਮੁਹਿੰਮ ਦੇ ਵਿੱਚ ਰਹਿਣਗੇ ਸਾਡੇ ਨਾਲ।
ਮਦਦ ਕਰਨਗੇ, ਹੈਲਪ ਕਰਨਗੀਆਂ ਤੁਹਾਡੀ?
ਬਿਲਕੁਲ।
ਤਾਂ ਬਿਲਕੁਲ ਇਹ ਡੀਐਸਪੀ।